ਸੱਚੇ ਮਨ ਦੇ ਨਾਲ ਪੁਕਾਰੋ।
जिस पे पड़े वो मुतासिर हुआ।
ਪਰਮੇਸ਼ਵਰ ਜੀ, ਜਦੋਂ ਹੀ ਤੇਰਾ ਲਹੂ ਔਰ ਬਦਨ ਮੇਰੇ ਅੰਦਰ ਜਾਵੇ ਪ੍ਰਭੂ ਜੀ, ਉਹ ਮੇਰੀ ਹਰ ਇੱਕ ਬਿਮਾਰੀ ਛੱਡ ਕੇ ਚਲੀ ਜਾਵੇ।
किलो कोड़ोच छलनी बदन के जो छींटे जिस पे पड़े वो मुतासिर हुआ।
ਬੋਲੋ ਪ੍ਰਭੂ ਨੂੰ, ਬੋਲੋ ਪ੍ਰਭੂ ਨੂੰ। ਪ੍ਰਭੂ ਜੀ, ਅੱਜ ਮੈਂ ਆਜ਼ਾਦ ਹੋਣਾ ਚਾਹੁੰਦਾ, ਮੈਂ ਅੱਜ ਮੈਂ ਆਜ਼ਾਦ ਹੋਣਾ ਚਾਹੁੰਦੀ ਹਾਂ ਪ੍ਰਭੂ ਜੀ, ਜੋ ਹਜੇ ਵੀ ਮੇਰੀ ਕਮੀ ਘਟੀ ਹੈ।
निजात का जरिया शिफा का वो दरिया।
ਬੋਲੋ ਪ੍ਰਭੂ ਨੂੰ। ਲਹੂ ਔਰ ਬਦਨ ਹੈ ਮੇਰੇ ਪਿਤਾ ਪਰਮੇਸ਼ਵਰ ਜੀ, ਇਹਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਤੇਰਾ ਜਲਾਲੀ ਹੱਥ ਆਵੇ ਮੇਰੇ ਪਿਤਾ ਪਰਮੇਸ਼ਵਰ, ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ ਜੀ। ਸੱਚਮੁੱਚ ਜਿਹਦੇ ਵਿੱਚ ਅੰਦਰ ਜਾਵੇ ਮੇਰੇ ਪਿਤਾ ਪਰਮੇਸ਼ਰ, ਉਹ ਚਾਹੇ ਨਸ਼ੇ ਦੀ ਬਿਮਾਰੀ ਹੈ ਪ੍ਰਭੂ, ਚਾਹੇ ਸ਼ੈਤਾਨੀ ਬੰਧਨ ਹੈ, ਚਾਹੇ ਕੋਈ ਵੀ ਬਿਮਾਰੀ ਹੈ ਮੇਰੇ ਪਿਤਾ ਪਰਮੇਸ਼ਰ, ਚਾਹੇ ਗੁੱਸੇ ਵਾਲੀ ਆਤਮਾ ਹੈ, ਚਾਹੇ ਦੁਸ਼ਟ ਵਾਲੀ ਆਤਮਾ ਹੈ, ਚਾਹੇ ਕ੍ਰੋਧ ਵਾਲੀ ਆਤਮਾ ਹੈ ਪ੍ਰਭੂ, ਕੁਛ ਵੀ ਅੰਦਰ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਇਹਨਾਂ ਦੀ ਉਸੇ ਟਾਈਮ ਹੀ ਛੱਡ ਕੇ ਚਲੀ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਦਿਲ ਖਾਲੀ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਪ੍ਰਭੂ ਭੋਜ ਜਦੋਂ ਹੀ ਅੰਦਰ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰਾ ਪਾਕ ਰੂਹ ਵੀ ਨਾਲ ਹੀ ਅੰਦਰ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਤੈਨੂੰ ਪਹਿਲਾ ਸਥਾਨ ਦੇਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ, ਆਮੀਨ।
आमीन। यीशु लहू छू गया, पुकारा जो तेरे लहू को मसीहा, तेरे हाथों से बहता लहू छू गया।
ਉਹ ਸਲੀਬ ਨੂੰ ਯਾਦ ਕਰੋ, ਪਰਮੇਸ਼ਰ ਦੀ ਸਲੀਬ ਨੂੰ ਯਾਦ ਕਰੋ। ਵੇਖੋ ਪਰਮੇਸ਼ਰ ਨੂੰ ਉੱਥੇ, ਦੇਖੋ ਪਰਮੇਸ਼ਰ ਨੂੰ। ਇਹਨੂੰ ਦਿਲ ਨਾਲ ਲਾਓ ਪ੍ਰਭੂ, ਭੋਜਨ ਜਾਂ ਮੱਥੇ ਨਾਲ ਲਾ ਲਓ।
यीशु का लहू, यीशु का लहू, यीशु का लहू मुझे धो रहा।
ਅੱਖਾਂ ਬੰਦ ਕਰਕੇ ਪਰਮੇਸ਼ਰ ਨੂੰ ਆਪਦੇ ਅੱਗੇ ਲੈ ਕੇ ਆਓ। ਪ੍ਰਭੂ ਯੀਸ਼ੂ ਨੂੰ, ਪਰਮੇਸ਼ਰ ਨੂੰ ਬੋਲੋ, ਪ੍ਰਭੂ ਯੀਸ਼ੂ ਨੂੰ ਆਓ, ਪ੍ਰਭੂ ਯੀਸ਼ੂ ਮੇਰੇ ਦਿਲ 'ਚ ਆਓ।
किलो कोड़ों से छलनी बदन के जो छींटे जिस पे पड़े वो मुतासिर हुआ।
ਪ੍ਰਭੂ ਯੀਸ਼ੂ ਨੂੰ ਪੁਕਾਰੋ, ਸੱਚੇ ਮਨ ਦੇ ਨਾਲ ਪੁਕਾਰੋ, ਸੱਚੇ ਮਨ ਦੇ ਨਾਲ ਪੁਕਾਰੋ। ਪਰਮੇਸ਼ਰ ਜੀ, ਜਦੋਂ ਹੀ ਤੇਰਾ ਲਹੂ ਔਰ ਬਦਨ ਮੇਰੇ ਅੰਦਰ ਜਾਵੇ ਪ੍ਰਭੂ ਜੀ, ਉਹ ਮੇਰੀ ਹਰ ਇੱਕ ਬਿਮਾਰੀ ਛੱਡ ਕੇ ਚਲੀ ਜਾਵੇ।
किलो कोड़ों छलनी बदन के जो छींटे जिस पे पड़े वो मुतासिर हुआ।
ਬੋਲੋ ਪ੍ਰਭੂ ਨੂੰ, ਬੋਲੋ ਪ੍ਰਭੂ ਨੂੰ। ਪ੍ਰਭੂ ਜੀ, ਅੱਜ ਮੈਂ ਆਜ਼ਾਦ ਹੋਣਾ ਚਾਹੁੰਦਾ, ਮੈਂ ਅੱਜ ਮੈਂ ਆਜ਼ਾਦ ਹੋਣਾ ਚਾਹੁੰਦੀ ਹਾਂ ਪ੍ਰਭੂ ਜੀ, ਜੋ ਹਜੇ ਵੀ ਮੇਰੀ ਕਮੀ ਘਟੀ ਹੈ।
निजात का जरिया शिफा का वो दरिया, बेटा खुदा का वो यही रे हुआ।
ਬੋਲੋ ਪ੍ਰਭੂ ਨੂੰ। ਅੱਜ ਮੈਨੂੰ ਪਾਕ ਸਾਫ਼ ਕਰ ਦੇ ਪਰਮੇਸ਼ਰ ਜੀ। ਬੋਲੋ ਪਰਮੇਸ਼ਰ ਨੂੰ, ਅੱਜ ਮੈਨੂੰ ਪਾਕ ਸਾਫ਼ ਕਰ ਦੇ ਪ੍ਰਭੂ।
मुकम्मल रिहाई, मुकम्मल खुदाई, मुकम्मल यीशु ने फजल है किया।
ਉਹ ਨਸ਼ੇ ਨੂੰ ਜਿਹੜਾ ਮੇਰਾ ਮਨ ਭਟਕਦਾ ਰਹਿੰਦਾ ਪ੍ਰਭੂ ਜੀ, ਉਹ ਅੱਜ ਮੈਥੋਂ ਦੂਰ ਹੋ ਜੇ ਪ੍ਰਭੂ ਜੀ। ਮੈਂ ਇੱਕ ਚੰਗਾ ਇਨਸਾਨ ਬਣਾ। ਬੋਲੋ ਪ੍ਰਭੂ ਨੂੰ।
यीशु का लहू, यीशु का लहू, यीशु का लहू मुझे धो रहा।
ਬੋਲੋ ਪ੍ਰਭੂ ਨੂੰ, ਪ੍ਰਭੂ ਉਹ ਗੁੱਸੇ ਵਾਲਾ ਦੁਸ਼ਟ ਆਤਮਾ ਮੇਰਾ ਛੱਡ ਕੇ ਚਲਿਆ ਜਾਵੇ ਪ੍ਰਭੂ ਜੀ। ਉਹ ਕ੍ਰੋਧ ਜਿਹੜਾ ਮੈਂ ਮੇਰਾ ਭੜਕਾਉਂਦਾ ਪ੍ਰਭੂ ਜੀ, ਉਹ ਅੱਜ ਛੱਡ ਕੇ ਚਲਿਆ ਜਾਵੇ ਮੇਰੇ ਅੰਦਰੋਂ।
यीशु का लहू, यीशु का लहू, यीशु का लहू मुझे धो रहा।
ਬੋਲੋ ਪਰਮੇਸ਼ਰ ਨੂੰ, ਪਰਮੇਸ਼ਰ ਜੀ ਉਹ ਮੇਰੇ ਦਿਲ ਨੂੰ ਨਵਾਂ ਕਰ ਦੇ ਪ੍ਰਭੂ ਜੀ, ਉਹ ਮੇਰੇ ਗੁਰਦਿਆਂ ਨੂੰ ਨਵਾਂ ਕਰ ਦੇ ਪ੍ਰਭੂ ਜੀ।
यीशु का लहू, यीशु का लहू, यीशु का लहू मुझे धो रहा।
ਉਹ ਜੋ ਮੇਰੇ ਅੰਦਰ ਬਿਮਾਰੀ ਹੈ ਮੇਰੇ ਪਿਤਾ ਪਰਮੇਸ਼ਰ ਜੀ, ਕਹੋ ਅੱਜ ਉਹ ਬਿਮਾਰੀ ਮੇਰੀ ਸੜ ਕੇ ਰਾਖ ਹੋ ਜਾਵੇ, ਅੱਜ ਉਹ ਬਿਮਾਰੀ ਸੜ ਕੇ ਰਾਖ ਹੋ ਜਾਵੇ।
यीशु का लहू, यीशु का लहू, यीशु का लहू मुझे धो रहा। कीलों कोड़ों से छलनी बदन के जो छींटे जिस पे पड़े वो मुतासिर हुआ।
ਪਰਮੇਸ਼ਰ ਨੂੰ ਬੋਲੋ, ਪਰਮੇਸ਼ਰ ਜੋ ਸ਼ੈਤਾਨੀ ਤਾਕਤਾਂ ਮੈਨੂੰ ਖੁੱਲੀਆਂ ਅੱਖਾਂ ਦੇ ਨਾਲ ਚਾਹੇ ਬੰਦ ਅੱਖਾਂ ਦੇ ਨਾਲ ਮੈਨੂੰ ਤੰਗ ਪਰੇਸ਼ਾਨ ਕਰਦੀਆਂ, ਅੱਜ ਉਹ ਸੜ ਕੇ ਰਾਖ ਹੋ ਜਾਣ।
मुकम्मल रिहाई, मुकम्मल खुदाई, मुकम्मल यीशु ने फजल है किया।
ਪਰਮੇਸ਼ਰ ਨੂੰ ਕਹੋ, ਪਰਮੇਸ਼ਰ ਜੀ ਮੇਰੀ ਸ਼ਰਮਿੰਦਗੀ ਨੂੰ ਦੂਰ ਕਰੋ, ਉਹ ਮੈਥੋਂ ਦੂਰ ਹੋ ਜਾਣ। ਪਰਮੇਸ਼ਰ ਜੀ ਮੈਂ ਸਾਰੀ ਉਮਰ ਐਵੇਂ ਨਹੀਂ ਰਹਿਣਾਗਾ। ਪਰਮੇਸ਼ਰ ਨੂੰ ਬੋਲੋ, ਸ਼ੈਤਾਨੀ ਤਾਕਤਾਂ ਛੱਡ ਕੇ ਚਲੀਆਂ ਜਾਣ।
यीशु का लहू, यीशु का लहू, यीशु का लहू मुझे धो रहा।
ਪਰਮੇਸ਼ਰ ਨੂੰ ਆਖੋ, ਜੋ ਸਾਡੇ ਘਰੇ ਜਾਦੂ ਟੂਣਾ ਆਉਂਦਾ, ਸਾਡੇ ਬੱਚਿਆਂ 'ਤੇ ਆਉਂਦਾ ਵੈ, ਸਾਡੇ ਬਜ਼ੁਰਗਾਂ 'ਤੇ ਆਉਂਦਾ ਵੈ, ਪ੍ਰਭੂ ਜੀ ਉਹ ਛੱਡ ਕੇ ਚਲਿਆ ਜਾਵੇ, ਉਹ ਸੜ ਕੇ ਰਾਖ ਹੋ ਜਾਵੇ ਪ੍ਰਭੂ ਜੀ।
यीशु का लहू, यीशु का लहू, यीशु का लहू मुझे धो रहा।
ਬੋਲੋ ਪ੍ਰਭੂ ਨੂੰ। ਪਰਮੇਸ਼ਰ ਨੂੰ ਕਹੋ, ਗਰੀਬੀ ਦਾ ਦੁਸ਼ਟ ਆਤਮਾ ਸਾਡੇ ਘਰਾਂ 'ਚੋਂ ਛੱਡ ਕੇ ਚਲਿਆ ਜਾਵੇ ਪ੍ਰਭੂ ਜੀ।
यीशु का लहू, लहू, यीशु का लहू मुझे धो रहा।
ਉਹ ਜੋ ਵੱਡ ਵਡੇਰਿਆਂ ਦੇ ਕਰਜ਼ ਹੈ ਪ੍ਰਭੂ ਜੀ, ਉਹ ਮੇਰੇ ਪਿਤਾ ਪਰਮੇਸ਼ਰ ਸੜ ਕੇ ਰਾਖ ਹੋ ਜਾਣ ਪ੍ਰਭੂ ਜੀ।
छोड़ो गुनाहों को, मानो खुदा को।
ਅੱਜ ਉਹ ਗਰੀਬੀ ਦੇ ਸਰਾਪ ਟੁੱਟ ਜਾਣ। ਬੋਲੋ ਪ੍ਰਭੂ ਨੂੰ, ਗਰੀਬੀ ਦੇ ਸਰਾਪ ਟੁੱਟ ਜਾਣ।
छोड़ो गुनाह को, मानो खुदा को।
ਪ੍ਰਭੂ ਨੂੰ ਆਖੋ, ਸਾਡੇ ਜੋ ਅਸੀਂ ਸਾਡੇ ਹੱਥ ਲੈਣ ਵਾਲੇ ਨਹੀਂ, ਇਹ ਦੇਣ ਵਾਲੇ ਬਣ ਜਾਣ। ਪ੍ਰਭੂ ਨੂੰ ਆਖੋ।
बारिश लहू की वो आजे करेगा, छुड़ाएगा तुमको अपने लहू से।
ਬੋਲੋ ਪ੍ਰਭੂ ਨੂੰ। ਪ੍ਰਭੂ ਨੂੰ ਆਖੋ, ਪ੍ਰਭੂ ਜੀ ਜੋ ਮੈਨੂੰ ਚੁਗਲੀ ਨਿੰਦਿਆ ਕਰਨ ਦੀ ਬਿਮਾਰੀ ਹੈ, ਮੈਂ ਕਿਸੇ ਤੇ ਜੈਲਸੀ ਕਰਦਾ ਮੈਂ ਜਾਂ ਮੈਂ ਕਿਸੇ ਲਈ ਬੁਰਾ ਸੋਚਦਾ ਮੈਂ, ਅੱਜ ਉਹ ਛੱਡ ਕੇ ਚਲੀਆਂ ਜਾਣ ਮੇਰੇ ਅੰਦਰੋਂ।
महासागर से सबको वो आजे भरेगा। यीशु का लहू, यीशु का लहू, यीशु का लहू मुझे धो रहा।
ਮੈਂ ਪਿਆਰ ਦੇ ਨਾਲ ਰਵਾਂ, ਮੈਂ ਹਰ ਇੱਕ ਨੂੰ ਆਪਦੇ ਭੈਣ ਭਾਈ ਸਮਝਾਂ।
यीशु का लहू, यीशु का लहू, यीशु का लहू मुझे धो रहा।
ਪਰਮੇਸ਼ਰ ਨੂੰ ਆਖੋ, ਪਰਮੇਸ਼ਰ ਜੀ ਉਹ ਅੱਜ ਸਰਾਪ ਟੁੱਟ ਜਾਣ ਸਾਰੇ, ਉਹ ਸਰਾਪ ਟੁੱਟ ਜਾਣ।
मुकम्मल रिहाई, मुकम्मल खुदाई, मुकम्मल यीशु ने फजल है किया।
ਅੱਜ ਮੈਨੂੰ ਪਾਕ ਸਾਫ਼ ਕਰ ਦੇ, ਅੱਜ ਮੈਨੂੰ ਪਾਕ ਸਾਫ਼ ਕਰ ਦੇ, ਮੇਰਾ ਦਿਲ ਤੇਰੇ ਲਈ ਖਾਲੀ ਹੋ ਜਾਵੇ। ਇਹ ਦਿਲ ਚੋਂ ਸਭ ਕੁਛ ਕੱਢ ਦੇ ਪ੍ਰਭੂ ਜੀ, ਇਹ ਬੁਰੀਆਂ ਆਦਤਾਂ ਸਾਰੀਆਂ ਕੱਢ ਦੇ ਪ੍ਰਭੂ ਜੀ।
छोड़ो गुनाह को, मानो खुदा को। बारिश लहू की वो आज करेगा।
ਪਰਮੇਸ਼ਰ ਨੂੰ ਆਖੋ, ਨਾ ਮੈਂ ਬੁਰਾ ਸੋਚੂੰਗਾ, ਨਾ ਮੈਂ ਬੁਰਾ ਦੇਖੂੰਗਾ।
छोड़ो गुनाह को, मानो खुदा को।
ਬੋਲੋ ਪਰਮੇਸ਼ਰ ਨੂੰ, ਪਰਮੇਸ਼ਰ ਜੀ ਮੈਂ ਨਾ ਬੁਰਾ ਸੁਣੂੰਗਾ, ਨਾ ਮੈਂ ਦੇਖਾਂ ਬੁਰਾ, ਨਾ ਮੈਂ ਸੋਚਾਂ ਕਿਸੇ ਦੇ ਲਈ।
बारिश लहू की वो आज करेगा, छुड़ाएगा तुमको अपने लहू से।
ਉਹ ਵਿਚਾਰ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ।
सामर्थ से सबको वो आज भरेगा। यीशु का लहू, यीशु का लहू, यीशु का लहू मुझे धो रहा।
ਪਰਮੇਸ਼ਰ ਨੂੰ ਆਖੋ, ਪਰਮੇਸ਼ਰ ਜੀ, ਸੱਚਮੁੱਚ ਮੈਂ ਤੇਰਾ ਲਹੂ ਔਰ ਬਦਨ ਲੈਣ ਲੱਗਾ। ਪਰਮੇਸ਼ਰ ਜੀ, ਜਦੋਂ ਹੀ ਤੇਰਾ ਲਹੂ ਔਰ ਬਦਨ ਮੇਰੇ ਅੰਦਰ ਜਾਵੇ ਪ੍ਰਭੂ, ਮੇਰੀ ਮੈਨੂੰ ਸ਼ਾਂਤੀ ਮਿਲੇ ਪ੍ਰਭੂ ਜੀ।
यीशु का लहू, यीशु का लहू, यीशु का लहू मुझे धो रहा।
ਮੇਰੇ ਅੰਦਰੋਂ ਪ੍ਰਭੂ ਤੇਰਾ ਪਾਕ ਰੂਹ ਵੀ ਨਾਲ ਹੀ ਜਾਵੇ ਪ੍ਰਭੂ ਜੀ। ਤੇਰੇ ਪਾਕ ਰੂਹ ਦਾ ਨਿਵਾਸ ਹੋ ਜੇ ਮੇਰੇ ਅੰਦਰ, ਤੇਰੇ ਪਾਕ ਰੂਹ ਦਾ ਨਿਵਾਸ ਹੋ ਜੇ ਮੇਰੇ ਅੰਦਰ।
पुकारा जो तेरे लहू को मसीहा, तेरे हाथों से बहता लहू छू गया।
ਬੋਲੋ ਪਰਮੇਸ਼ਰ ਨੂੰ, ਪਰਮੇਸ਼ਰ ਜੀ, ਤੇਰੇ ਪਾਕ ਰੂਹ ਦਾ ਨਿਵਾਸ ਹੋ ਜੇ ਮੇਰੇ ਅੰਦਰ। ਤੂੰ ਮੇਰੇ ਦਿਲ ਦੇ ਅੰਦਰ ਆ ਪਾਕ ਰੂਹ, ਮੇਰੇ ਦਿਲ ਦੇ ਅੰਦਰ ਆ ਪਾਕ ਰੂਹ।
मेरी जुबां को, मेरे जहां को, मेरे लहू को नया कर गया। यीशु का लहू, यीशु का लहू, यीशु का लहू मुझे धो रहा।
ਸਲੀਬ, ਪ੍ਰਭੂ ਦੀ ਸਲੀਬ ਵੱਲੀ ਝਾਕੋ। ਪ੍ਰਭੂ ਯੀਸ਼ੂ ਨੇ ਕੋਈ ਪਾਪ ਨਹੀਂ ਸੀ ਕੀਤਾ, ਉਹ ਆਪਣੇ ਪਾਪਾਂ ਦੀ ਖਾਤਰ, ਆਪਣੇ ਪਾਪਾਂ ਦੀ ਖਾਤਰ ਸੂਲੀ ਚੜ੍ਹਿਆ।
कीलों कोड़ों से छलनी बदन के जो छींटे जिस पे पड़े वो मुतासिर हुआ।
ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਨੂੰ ਆਪਾਂ ਕੋਈ ਗਲਤੀ ਨਹੀਂ ਕਰਨੀ। ਮਸੀਹ 'ਚ ਆ ਕੇ ਆਪਾਂ ਦੁਬਾਰਾ ਨਹੀਂ ਪਾਪ ਕਰਨਾਗਾ, ਦੁਬਾਰਾ ਨਹੀਂ ਪਰਮੇਸ਼ਰ ਨੂੰ ਆਪਾਂ ਸਲੀਬ 'ਤੇ ਚੜਾਉਣਾਗਾ। ਉਹਨੂੰ ਆਖੋ, ਪਰਮੇਸ਼ਰ ਜੀ, ਮੈਂ ਗੁਨਾਹਗਾਰ ਸੀ, ਪਰਮੇਸ਼ਰ ਮੈਂ ਪਾਪੀ ਸੀਗਾ, ਪਰਮੇਸ਼ਰ ਤੂੰ ਮੇਰੇ ਗੁਨਾਹਾਂ ਦੀ ਖਾਤਰ ਸਲੀਬ 'ਤੇ ਚੜ੍ਹਿਆ।
कीलों कोड़ों से छलनी बदन के जो छींटे जिस पे पड़े वो मुतासिर हुआ।
ਧੰਨ ਹੈ ਪਰਮੇਸ਼ਰ ਜੀ ਤੂੰ, ਧੰਨ ਹੈ ਪਰਮੇਸ਼ਰ ਜੀ ਤੂੰ।
नजाते का जरिया, शिफा का वो दरिया, बेटा खुदा का यही रे हुआ। मुकम्मल रिहाई, मुकम्मल खुदाई, मुकम्मल यीशु ने फजल है किया।
ਧੰਨਵਾਦ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜਿਹਦੇ ਜਿਹਦੇ ਹੱਥਾਂ 'ਚ ਪ੍ਰਭੂ ਤੇਰਾ ਲਹੂ ਔਰ ਬਦਨ ਹੈ ਪ੍ਰਭੂ ਜੀ, ਉਹਨਾਂ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ, ਉਹਨਾਂ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ।
यीशु का लहू, यीशु का लहू, यीशु का लहू मुझे धो रहा।
ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ।
यीशु का लहू, यीशु का लहू, यीशु का लहू मुझे धो रहा।
ਹਰ ਇੱਕ ਦੇ ਪਾਪਾਂ ਨੂੰ ਮਾਫ ਕਰੋ ਪ੍ਰਭੂ, ਤੇਰੇ ਕੋਲੇ ਮਾਫੀ ਹੈ ਮੇਰੇ ਪਿਤਾ ਪਰਮੇਸ਼ਰ ਜੀ।
छोड़ो गुनाह को, मानो खुदा को, बारिश लहू की वो आज करेगा।
ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਜੋ ਤੇਰੇ ਵਿੱਚ ਆ ਕੇ ਵੀ ਤੇਰੇ ਨਾਮ ਨੂੰ ਮੰਨ ਕੇ ਬਪਤਿਸਮੇ ਲੈ ਕੇ ਗਲਤੀਆਂ ਕਰਦੇ ਆ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹਨਾਂ ਨੂੰ ਮਾਫ ਕਰੋ ਮੇਰੇ ਪਿਤਾ ਪਰਮੇਸ਼ਰ ਜੀ।
छोड़ो गुनाह को, मानो खुदा को, बारिश लहू की वो आज करेगा।
ਅੱਜ ਉਹਨਾਂ ਨੂੰ ਸਦਾ ਦੀ ਮਾਫੀ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹਨਾਂ ਦੇ ਸਦਾ ਦਾ ਛੁਟਕਾਰੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਸਦਾ ਦਾ ਛੁਟਕਾਰਾ ਹੋ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ।
छुड़ाएगा तुमको अपने लहू से, महासामर्थ से तुमको वो आज भरेगा।
ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਵੱਡੀਆਂ ਗਵਾਹੀਆਂ ਦੇ ਨਾਲ ਆਉਣ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨ ਮੇਰੇ ਪਿਤਾ ਪਰਮੇਸ਼ਰ ਜੀ।
मुकम्मल रिहाई, मुकम्मल रिहाई, मुकम्मल यीशु ने फजल है यीशु का लहू, यीशु का लहू, यीशु का लहू।
ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ। ਹਾਲੇਲੂਇਆ। ਤਾਂ ਉਸਨੇ ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਇਹ ਕਹਿ ਕੇ ਉਹਨਾਂ ਨੂੰ ਦਿੱਤੀ ਕਿ ਇਹ ਮੇਰਾ ਸਰੀਰ ਹੈ ਜੋ ਤੁਹਾਡੇ ਬਦਲੇ ਦਿੱਤਾ ਜਾਂਦਾ ਹੈ, ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਹਾਲੇਲੂਇਆ। ਇਹ ਕੀ ਹੈ? ਪ੍ਰਭੂ ਦਾ ਬਦਨ ਹੈ, ਆਪਾਂ ਇਹਨੂੰ ਲੈ ਸਕਦੇ ਹਾਂ। ਹਾਲੇਲੂਇਆ। ਅਤੇ ਖਾਣ ਪਿੱਛੋਂ ਇਸੇ ਤਰ੍ਹਾਂ ਉਸਨੇ ਪਿਆਲਾ ਦੇ ਕੇ ਕਿਹਾ, ਇਹ ਪਿਆਲਾ ਮੇਰੇ ਲਹੂ ਵਿੱਚੋਂ ਜੋ ਤੁਹਾਡੇ ਲਈ ਵਹਾਇਆ ਜਾਂਦਾ ਹੈ, ਨਵਾਂ ਨੇਮ ਹੈ। ਹਾਲੇਲੂਇਆ। ਇਹ ਕੀ ਹੈ? ਪ੍ਰਭੂ ਦਾ ਲਹੂ। ਹਾਲੇਲੂਇਆ। ਇਹਨੂੰ ਆਪਾਂ ਲੈ ਸਕਦੇ ਹਾਂ।